ਲਾ ਦਿੱਤੀ ਆ, ਹੁਣ ਦੂਜੇ ਤਾਂ ਖੋਲ੍ਹਦੇ ਨਹੀਂ ਕਿ ਚੱਲ ਜਿੱਪ ਲਾਓ ਤੇ ਖੋਲ੍ਹੋ ਤੇ ਕਰ ਦੋ। ਮੁੱਖ ਮੰਤਰੀ ਸਾਹਿਬ, ਜ਼ਮੀਨ ਤੇ ਆਓ। ਜਿੰਨੀ ਹੈਂਕੜਬਾਜੀ ਜਾਂ ਐਰੋਗੈਂਸੀ ਤੁਹਾਡੇ 'ਚ ਆ, ਦਿਨ ਰਹਿ ਗਏ ਸਾਰੇ 6 ਮਹੀਨੇ। ਔਰ ਮੇਰੇ ਖਿਆਲ ਹੈ ਕਿ ਐਡਾ ਵਧੀਆ PGI hospital ਆ, ਮੁੱਖ ਮੰਤਰੀ ਜਿਹੜਾ ਸਰਕਾਰੀ ਹਸਪੀਟਲ 'ਚ ਨਹੀਂ ਜਾਂਦਾ ਤੇ ਜਿਹੜਾ ਕਹਿੰਦਾ ਮੈਂ ਇਲਾਜ ਫ੍ਰੀ ਕਰ ਦਿੱਤਾ, ਤੇ ਉਹਨੂੰ ਆਮ ਕਲੀਨਿਕ 'ਚ ਜਾ ਕੇ ਕਿਉਂ ਨਹੀਂ ਉਹਨੇ ਕਰਾਇਆ ਵੀ? PGI Chandigarh ਆ, ਉੱਥੇ ਮੁੱਖ ਮੰਤਰੀ ਜੇ ਜਾਣੋਂ ਡਰਦਾ ਤੇ ਪ੍ਰਾਈਵੇਟਾਂ 'ਚ ਜਾਂਦਾ, ਇਹਦਾ ਮਤਲਬ ਇਹ ਆਮ ਘਰ ਦਾ ਨਹੀਂ, ਇਹ ਖਾਸ ਘਰ ਦਾ ਬੱਚਾ। ਉਹ ਪਹਿਲੋਂ ਆਪ ਤੇ ਬਚ ਜਾਣ। ਲਾ ਦਿੱਤੀ ਆ, ਹੁਣ ਦੂਜੇ ਤਾਂ ਖੋਲ੍ਹਦੇ ਨਹੀਂ ਕਿ ਚੱਲ ਜਿੱਪ ਲਾਓ ਤੇ ਖੋਲ੍ਹੋ ਤੇ ਕਰ ਦੋ। ਮੁੱਖ ਮੰਤਰੀ ਸਾਹਿਬ, ਜ਼ਮੀਨ ਤੇ ਆਓ। ਜਿੰਨੀ ਹੈਂਕੜਬਾਜੀ ਜਾਂ ਐਰੋਗੈਂਸੀ ਤੁਹਾਡੇ 'ਚ ਆ, ਦਿਨ ਰਹਿ ਗਏ ਸਾਰੇ 6 ਮਹੀਨੇ। ਕਿੰਨੇ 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 ਦਿਨ ਬਣ ਗਏ?
ਇੰਨੇ ਰਹਿ ਗਏ, ਇੰਨੇ ਰਹਿ 6 3 18, 180 ਦਿਨ।
90 ਤੇ 90, 180 ਦਿਨ। 180 ਦਿਨਾਂ ਦਾ ਮੁੱਖ ਮੰਤਰੀ, ਉਹਦੇ ਬਾਅਦ ਕੀ ਬਣਨਾ ਇਹਦਾ ਕੋਈ ਪਤਾ ਨਹੀਂ। ਜਿਨ੍ਹਾਂ ਦੇ ਸਿਰ ਤੇ ਬੜ੍ਹਕਾਂ ਮਾਰਦਾ, ਸਭ ਤੋਂ ਪਹਿਲਾਂ ਇਹ ਉੱਥੇ ਪੈਰਾਂ 'ਚ ਬੈਠੇ ਹੋਣਗੇ। ਨਹੀਂ, ਉੱਥੇ ਨਾਲ ਹੀ ਉੱਥੇ ਉਹਦੇ ਨਾਲ ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਨਾਲ ਦਾ ਕਿਉਂ ਨਹੀਂ ਨਾਂ ਲੈਂਦਾ? ਜਿਹੜਾ ਰੂਰਲ ਡਿਵੈਲਪਮੈਂਟ ਦਾ ਆਫਿਸ ਹੈ, ਜਿੱਥੇ ਹੈਲੀਪੈਡ ਵੀ ਬਣ ਰਿਹਾ ਸੀ ਤੇ ਉਹ ਬਣਿਆ ਨਹੀਂ। ਸਾਰਾ ਕੁਝ ਤਾਂ ਉੱਥੋਂ ਚੱਲਦਾ, ਨੇੜੇ ਨੇੜੇ ਆ ਗਏ ਨੂੰ, ਏਡੀ ਦੂਰ ਜਾਣਾ ਨਹੀਂ ਸੀ ਪੈਂਦਾ ਸੁਪਰੀਮੋ ਨੂੰ, ਤੇ ਹਸਪੀਟਲ 'ਚ ਗੈਸਟ ਹਾਊਸ ਬਣਾ ਲਿਆ। ਔਰ ਮੇਰੇ ਖਿਆਲ ਹੈ ਕਿ ਐਡਾ ਵਧੀਆ PGI hospital ਆ, ਮੁੱਖ ਮੰਤਰੀ ਜਿਹੜਾ ਸਰਕਾਰੀ ਹਸਪੀਟਲ 'ਚ ਨਹੀਂ ਜਾਂਦਾ ਤੇ ਜਿਹੜਾ ਕਹਿੰਦਾ ਮੈਂ ਇਲਾਜ ਫ੍ਰੀ ਕਰ ਦਿੱਤਾ, ਤੇ ਉਹਨੂੰ ਆਮ ਕਲੀਨਿਕ 'ਚ ਜਾ ਕੇ ਕਿਉਂ ਨਹੀਂ ਉਹਨੇ ਕਰਾਇਆ ਵੀ? ਮੈਡੀਕਲ ਕਾਲਜ ਸਾਡਾ ਪਟਿਆਲਾ, ਉੱਥੇ ਕਿਉਂ ਨਹੀਂ ਗਿਆ? ਮੈਡੀਕਲ ਕਾਲਜ ਸਾਡਾ ਇੱਥੇ ਆ ਅੰਮ੍ਰਿਤਸਰ, ਕਿਉਂ ਨਹੀਂ ਜਨਾਬ ਗਏ? ਇਹਦਾ ਲੋਕਾਂ ਨੂੰ ਕਹਿੰਦਾ ਅਸੀਂ ਆਮ ਘਰ ਦੇ ਹਾਂ ਤੇ ਆਪ ਖਾਸ ਬਣਦਾ, ਕਿਉਂ ਨਹੀਂ ਉੱਥੋਂ ਲੈਂਦਾ? ਉੱਥੋਂ ਲੈਵੇ ਹਾਂ ਕਰੋਸੀਨ, ਪਾਣੀ ਦੀ ਬੋਤਲ ਉੱਥੋਂ ਬਾਹਰ ਲੈ ਕੇ ਪੀਵੇ। ਏਡੇ ਮਹਿੰਗੇ ਹਸਪੀਟਲ 'ਚ ਮੁੱਖ ਮੰਤਰੀ ਦਾ ਇਲਾਜ ਹੋਣਾ, ਮੇਰੇ ਖਿਆਲ 'ਚ PGI ਸਭ ਤੋਂ ਇੰਡੀਆ ਦੇ ਵਿੱਚ ਬੈਸਟ ਹਸਪੀਟਲ ਸਾਡਾ PGI Chandigarh ਆ, ਉੱਥੇ ਮੁੱਖ ਮੰਤਰੀ ਜੇ ਜਾਣੋਂ ਡਰਦਾ ਤੇ ਪ੍ਰਾਈਵੇਟਾਂ 'ਚ ਜਾਂਦਾ, ਇਹਦਾ ਮਤਲਬ ਇਹ ਆਮ ਘਰ ਦਾ ਨਹੀਂ, ਇਹ ਖਾਸ ਘਰ ਦਾ ਬੱਚਾ। ਉਹ ਪਹਿਲੋਂ ਆਪ ਤੇ ਬਚ ਜਾਣ। ਕਿਹਦੇ ਕੋਲੋਂ, ਕਿਹੜੇ ਕਿਹੜੇ ਕੋਲ ਪੰਜਾਬ ਨਸ਼ੇ ਤੋਂ ਬਚਾ ਲਓ।
ਰਿਜ਼ਲਟ ਵੇਖੇ ਉਹਨਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਆਪਣੇ ਪਿੰਡਾਂ ਦੇ।
ਨਹੀਂ, ਉੱਥੇ ਜਿਹੜੀ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਜੀ, ਬੋਲੋ ਖੁੱਲ੍ਹ ਕੇ ਨਸ਼ਿਆਂ ਦੇ ਅਗੇਂਸਟ। ਪੰਜਾਬ ਬਚੇਗਾ ਤਾਂ ਜੇ ਅਸੀਂ ਨਸ਼ਿਆਂ ਤੋਂ ਬਚਾਂਗੇ, ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।